ਕਹਿੰਦੇ ਗੁਰੂ ਨਾਨਕ ਹਜ਼ੂਰ ਜਦੋਂ ਜਾਂਦੇ ਸੀ ਨਾ ਜੀ, ਕਦੀ ਸੁਮੇਰ ਪਰਬਤ ਤੇ, ਕਦੀ ਬਗਦਾਦ ਦੀ ਧਰਤੀ ਤੇ, ਕਦੀ ਜਗਨਨਾਥਪੁਰੀ, ਕਦੀ ਹਰਿਦੁਆਰ ਦੀ ਧਰਤੀ ਤੇ, ਕਦੀ ਕਾਬਾ ਸ਼ਰੀਫ। ਹੁਣ ਪਹਿਲਾਂ ਤੇ ਜਿਹੜੇ ਵੇਖਣ ਵਾਲੇ ਸੀ ਉਹ ਗੁਰੂ ਨਾਨਕ ਸਾਹਿਬ ਜੀ ਨੂੰ ਜਾਣਦੇ ਨਹੀਂ ਸੀ। ਕਈਆਂ ਨੇ ਤੇ ਦੁਰਵਿਹਾਰ ਕੀਤਾ, ਲੱਤ ਵੀ ਮਾਰੀ ਜੀਵਨ ਵਰਗੇ ਕਾਜ਼ੀ ਨੇ। ਕਈਆਂ ਨੇ ਓਏ ਬੱਚਿਆ ਕਹਿ ਕੇ ਬੁਲਾਇਆ, ਸੁਣ ਬਾਲੇ, ਜੋਗੀ ਕਹਿੰਦੇ। ਜਿੰਨੀ ਦੇਰ ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਜਾਣਿਆ ਨਹੀਂ, ਉਹ ਗੁਰੂ ਨਾਨਕ ਸਾਹਿਬ ਜੀ ਨੂੰ ਸਮਝ ਨਹੀਂ ਸਕੇ। ਮਹਾਰਾਜ ਆਪ ਕਹਿੰਦੇ ਨੇ ਨਾ ਵੀ ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ। ਕਿਸੇ ਨੂੰ ਨਹੀਂ ਪਤਾ ਇਹ ਕੌਣ ਹੈ, ਇਹਨਾਂ ਦੇ ਅੰਦਰ ਕੀ ਹੈ, ਕੀ ਇਹਨਾਂ ਦੀ ਵਿਚਾਰਧਾਰਾ ਹੈ। ਪਰ ਜਦੋਂ ਇਕੱਤਰ ਹੋ ਕੇ ਬੈਠੇ, ਜਦੋਂ ਕਲਾ ਹੀ ਇਕੱਤਰ ਹੋ ਕੇ ਬੈਠੇ ਵਰਤਣੀ ਸੀ ਨਾ ਜੀ। ਮਹਾਰਾਜ ਨੇ ਸਾਰੀ ਜ਼ਿੰਦਗੀ ਕੀਤਾ ਸੰਵਾਦ, ਡਿਸਕਸ਼ਨ। ਜੇ ਕਹੀਏ ਨਾ ਵੀ ਦੁਨੀਆ ਵਿੱਚ ਇੰਟਰਫੇਥ ਡਿਸਕਸ਼ਨ ਦੇ ਪਿਤਾਮਾ ਨੇ ਗੁਰੂ ਨਾਨਕ ਸਾਹਿਬ, ਤੇ ਕੋਈ ਅਤਕਥਨੀ ਨਹੀਂ। ਫਿਰ ਉਹ ਦੌਰ ਜਦੋਂ ਮਜ਼ਹਬਾਂ ਦੇ ਨਾਂ ਉੱਤੇ ਇੰਨੀ ਘਿਰਣਾ ਹੈ ਕਿ ਆਪਸ ਵਿੱਚ ਖਹਿ ਖਹਿ ਕੇ ਇਸ ਤਰ੍ਹਾਂ ਸਮਾਜ ਨੂੰ ਅੱਗ ਲਾ ਰਹੇ ਸੀ ਜਿਵੇਂ ਬਾਂਸ ਖਹਿ ਕੇ ਜੰਗਲ ਨੂੰ ਅੱਗ ਲਾਉਂਦਾ। ਉਹਦਾ ਕਾਰਨ ਬੜਾ ਖੂਬਸੂਰਤ ਲਿਖਿਆ ਭਾਈ ਗੁਰਦਾਸ ਜੀ ਨੇ। ਕਹਿੰਦੇ ਜਦੋਂ ਧਰਮਾਂ ਦੇ ਅੰਦਰੋਂ ਸੱਚ ਰੂਪੀ ਰੂਹ ਮਰ ਜਾਂਦੀ ਹੈ ਨਾ, ਸੱਚ ਰੂਪੀ ਰੂਹ, ਫਿਰ ਧਰਮ ਜਿਹੜੇ ਨੇ ਉਹ ਰਵਾਇਤਾਂ ਨਿਭਾਉਂਦੇ ਰਹਿ ਜਾਂਦੇ ਨੇ ਜੀ। ਡਾਕਟਰ ਰਾਧਾ ਕ੍ਰਿਸ਼ਨਨ ਭਾਰਤ ਦੇ ਰਾਸ਼ਟਰਪਤੀ ਹੋਏ, ਉਹਨਾਂ ਨੇ ਸਵੈ ਜੀਵਨੀ ਲਿਖੀ ਤੇ ਉਹਦੇ ਅੰਦਰ ਇੱਕ ਬੜੀ ਕਮਾਲ ਦੀ ਗੱਲ ਜਿਹੜੀ ਮੈਨੂੰ ਬਹੁਤ ਟੁੰਬਦੀ ਹੈ, ਮੈਂ ਕਈ ਵਾਰੀ ਸੰਗਤ ਨਾਲ ਸਾਂਝੀ ਕਰ ਚੁੱਕਿਆ। ਡਾਕਟਰ ਰਾਧਾ ਕ੍ਰਿਸ਼ਨ ਕਹਿੰਦੇ ਕਿ ਜਿਹੜਾ ਟੀਚਰ ਡੇ ਮਨਾਉਂਦੇ ਹੋ ਨਾ ਤੁਸੀਂ, ਉਹ ਡਾਕਟਰ ਸਾਹਿਬ ਦੇ ਜਨਮ ਤੋਂ ਮਨਾਉਂਦੇ। ਅਧਿਆਪਕ ਸਨ ਤੇ ਫਿਰ ਉਹ ਰਾਸ਼ਟਰਪਤੀ ਬਣੇ। ਉਹ ਕਹਿੰਦੇ ਅਸੀਂ ਕ੍ਰਿਸਚਨ ਸਕੂਲਾਂ 'ਚ ਪੜ੍ਹੇ ਤੇ ਸਾਨੂੰ ਇੱਕ ਗੱਲ ਦੱਸੀ ਗਈ ਕਿ ਹਿੰਦੂ ਧਰਮ ਰਸਾਤਲ ਵੱਲ ਜਾ ਰਿਹਾ, ਹਿੰਦੂ ਧਰਮ ਗਿਲਾਨੀ ਵੱਲ ਜਾ ਰਿਹਾ। ਡਾਕਟਰ ਕ੍ਰਿਸ਼ਨ ਰਾਧਾ ਕ੍ਰਿਸ਼ਨ ਕਹਿੰਦੇ ਕਿ ਇਹ ਗੱਲ ਮੈਨੂੰ ਬਹੁਤ ਹਿੱਟ ਕੀਤੀ ਤੇ ਮੈਂ ਕਈ ਵਾਰੀ ਸੋਚਿਆ ਵੀ ਧਰਮ ਤੇ ਵੇ ਆਫ ਲਾਈਫ ਹੁੰਦਾ, ਧਰਮ ਤੇ ਆਦਰਸ਼ਾਂ ਦਾ ਨਾਂ ਹੁੰਦਾ, ਧਰਮ ਤੇ ਜ਼ਿੰਦਗੀ ਦਾ ਮਾਰਗ ਹੈ, ਉਜਲਾ ਮਾਰਗ ਹੈ। ਧਰਮ ਰਸਾਤਲ 'ਚ ਕਿੱਦਾਂ ਜਾ ਸਕਦਾ? ਧਰਮ ਨਿਘਾਰ 'ਚ ਕਿੱਦਾਂ ਜਾ ਸਕਦਾ? ਧਰਮ ਤੇ ਕਹਿੰਦੇ ਅਸੂਲਾਂ ਨੂੰ ਹੈ। ਤੇ ਡਾਕਟਰ ਸਾਹਿਬ ਕਹਿੰਦੇ ਵੀ ਮੈਂ ਜਦੋਂ ਵੱਡਾ ਹੋਇਆ, ਤਰੱਕੀ ਕੀਤੀ, ਪੁਲਾਂਘਾਂ ਪੁੱਟੀਆਂ, ਅਹੁਦਿਆਂ ਤੇ ਪਹੁੰਚਿਆ, ਮੈਂ ਬਹੁਤ ਬਰੀਕੀ ਨਾਲ ਖੋਜ ਕੀਤੀ ਕਿ ਧਰਮ ਰਸਾਤਲ 'ਚ ਕਦੋਂ ਜਾਂਦਾ ਹੈ। ਤੇ ਜਿਹੜੀ ਗੱਲ ਡਾਕਟਰ ਰਾਧਾ ਕ੍ਰਿਸ਼ਨਨ ਨੇ ਅੱਤ ਦੀ ਖੋਜ ਕਰਕੇ ਲਿਖੀ, ਉਹ ਗੱਲ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਦੀਆਂ ਪਹਿਲਾਂ ਲਿਖੀ। ਬਹੁਤ ਦਾਰਸ਼ਨਿਕ ਵਿਚਾਰ ਹੈ ਉਹ।
ਧਰਮ, ਫਿਰ ਮੈਂ ਬੇਨਤੀ ਕਰ ਰਿਹਾ, ਬੜੀ ਉੱਤਮ ਚੀਜ਼ ਹੈ। ਭੁੱਲਿਆਂ ਹੋਇਆਂ ਨੂੰ ਰਾਹ ਪਾਉਣਾ, ਵਿਗੜਿਆਂ ਹੋਇਆਂ ਨੂੰ ਸੁਧਾਰਨਾ, ਸੰਸਾਰ ਨੂੰ ਇੱਕ ਨੇਮ 'ਚ ਬੰਨ੍ਹਣਾ, ਇੱਕ ਡਿਸਿਪਲਨ 'ਚ ਲਿਆਉਣਾ, ਜ਼ਿੰਦਗੀ ਦਾ ਵੇਅ ਦੇਣਾ, ਰਸਤਾ ਦੇਣਾ, ਤੇ ਇਹ ਇੰਨੀ ਉੱਤਮ ਸ਼ੈ ਵੀ ਰਸਾਤਲ 'ਚ ਜਾ ਸਕਦੀ ਹੈ। ਤੇ ਡਾਕਟਰ ਰਾਧਾ ਕ੍ਰਿਸ਼ਨ ਕਹਿੰਦੇ ਹਾਂ, ਮੈਨੂੰ ਮੰਨਣਾ ਪਿਆ ਕਿ ਧਰਮ ਨਿਘਾਰ ਵੱਲ ਜਾ ਰਿਹਾ ਹੈ। ਹੁਣ ਤਵੱਜੋ ਦਿਓ, ਉਹਨਾਂ ਗੱਲ ਨੂੰ ਸਮਝਿਓ ਬਰੀਕੀ ਨਾਲ। ਕਹਿੰਦੇ ਫਿਰ ਮੈਂ ਜਾਣਨਾ ਚਾਹਿਆ ਕਿ ਕਿਉਂ ਰਸਾਤਲ ਵੱਲ ਜਾ ਰਿਹਾ ਹੈ। ਤੇ ਜਿਹੜਾ ਉਹਨਾਂ ਨੇ ਤੱਤ ਕੱਢਿਆ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਦੀਆਂ ਪਹਿਲਾਂ ਉਸ ਗੱਲ ਨੂੰ ਬਿਆਨ ਕੀਤਾ। ਉਹ ਕਹਿੰਦੇ ਧਰਮ ਉਦੋਂ ਰਸਾਤਲ ਵੱਲ ਜਾਂਦਾ ਹੈ ਜਦੋਂ ਧਰਮ 'ਚ ਪਰੰਪਰਾਵਾਂ ਹਾਵੀ ਹੋ ਜਾਣ ਤੇ ਸੱਚ ਗਵਾਚ ਜੇ। ਗੱਲ ਨੂੰ ਪਕੜਿਓ। ਪਰੰਪਰਾਵਾਂ ਹੀ ਬੰਦਾ ਕਈ ਵਾਰੀ ਪੁਗਾਉਂਦਾ ਰਹਿ ਜਾਂਦਾ ਹੈ। ਉਹ ਪਰੰਪਰਾ ਕਿਉਂ ਸ਼ੁਰੂ ਹੋਈ ਸੀ, ਉਹਦਾ ਸੱਚ ਖਤਮ ਹੋ ਗਿਆ। ਥੋੜ੍ਹੀ ਜਿਹੀ ਉਦਾਹਰਨ ਦਿੰਦਾ। ਬੜੀ ਪਵਿੱਤਰ ਪਰੰਪਰਾ ਹੈ ਕਿ ਅਸੀਂ ਗੁਰੂ ਦਰਬਾਰ ਚ ਆਉਣਾ ਤੇ ਮੱਥਾ ਟੇਕਣਾ। ਰਵਾਇਤ ਹੈ ਨਾ ਸਾਡੀ, ਨਿਭਾਉਂਦੇ ਹੋ ਤੁਸੀਂ। ਪਰ ਇਸ ਪਰੰਪਰਾ ਪਿੱਛੇ ਸੱਚ ਕੀ ਸੀ? ਸਿਰ ਹੀ ਕਿਉਂ ਝੁਕਾਉਂਦੇ ਆ? ਕਿਉਂਕਿ ਸਿਰ 'ਚ ਸਾਡੀ ਸੋਚ ਹੈ ਤੇ ਇੱਥੇ ਆਪਣੀ ਸੋਚ ਰੱਖ ਕੇ ਗੁਰੂ ਨਾਲ ਆਇਦ ਕਰਨਾ ਸੀ। ਜਿਹੜੀ ਗੱਲ ਕਹੀ ਸੀ ਨਾ, ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਗੁਰ ਕੀ ਮੱਤ ਤੂੰ ਲੇਹ ਇਆਣੇ, ਇਹ ਆਇਦ ਕਰਨਾ ਸੀ ਸਾਧ ਸੰਗਤ। ਸਿਰ ਰੱਖਣ ਦਾ ਮਤਲਬ ਸੀ ਕਿ ਮੈਂ ਆਪਣੀ ਮੱਤ ਤਿਆਗ ਕੇ ਸਤਿਗੁਰੂ ਜੀ ਤੁਹਾਡੇ ਕੋਲੋਂ ਮੱਤ ਮੰਗਣ ਆਇਆ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਬਿਬੇਕਾ, ਮੈਨੂੰ ਵਿਵੇਕ ਬੁੱਧੀ ਬਖਸ਼ੋ। ਹੁਣ ਸਿਰ ਤੇ ਰੱਖ ਦਿੱਤਾ ਪਰ ਮੱਤ ਛੱਡੀ ਨਹੀਂ। ਹੋਰ ਸੌਖੀ ਗੱਲ ਸਮਝ ਆ ਜੇ। ਤੁਸੀਂ ਬੜੇ ਟਿਕਾਓ ਨਾਲ ਬੈਠੇ ਹੋ ਔਰ ਮੈਨੂੰ ਮੈਂ ਆਉਂਦੇ ਹੀ ਨਾ ਬੜੇ ਕੌਨਫੀਡੈਂਸ ਨਾਲ ਇੱਕ ਫੈਸਲਾ ਲਿਆ। ਤੁਸੀਂ ਵੇਖਿਆ, ਮੈਂ ਸੱਚੀ ਗੱਲ ਇੱਕ ਤੁਹਾਨੂੰ ਦੱਸਾਂ, ਹਰ ਥਾਂ ਨਹੀਂ ਲੈ ਸਕਦਾ, ਇੰਨਾ ਦਲੇਰ ਵੀ ਨਹੀਂ ਆ ਮੈਂ। ਮੈਨੂੰ ਪਤਾ ਸੀ ਕਿ ਤੁਸੀਂ ਸੁਜੱਗ, ਸਿਆਣੇ, ਚੇਤਨ ਗੁਰਸਿੱਖ ਬੈਠੇ ਹੋ। ਜਿੱਥੇ ਪੇਸ਼ ਨਾ ਜਾਂਦੀ ਹੋਵੇ, ਮੇਰੇ ਵਰਗਾ ਬੰਦਾ ਉੱਥੇ ਚੁੱਪ ਹੀ ਰਹਿ ਜਾਂਦਾ। ਹਾਜ਼ਰ ਨਾਜ਼ਰ ਸਤਿਗੁਰੂ ਜੀ ਬੈਠੇ ਆ ਤੇ ਕਾਲਪਨਿਕ ਚਿੱਤਰ ਦੀ ਜ਼ਰੂਰਤ ਨਹੀਂ। ਤੇ ਮੈਂ ਬੇਨਤੀ ਕੀਤੀ, ਗੁਰਮੁਖਾਂ ਨੇ ਉਸੇ ਵੇਲੇ ਮੇਰੀ ਮੰਨ ਲਈ। ਤੇ ਮੈਂ ਬੇਨਤੀ ਵੀ ਇਸ ਦਾਅਵੇ ਨਾਲ ਕੀਤੀ ਕਿ ਮੈਨੂੰ ਪਤਾ ਹੈ ਕਿ ਇੱਥੇ ਮੇਰੀ ਮੰਨੀ ਜਾਣੀ ਹੈ। ਕਈ ਵਾਰੀ ਜਿੱਥੇ ਨਹੀਂ ਮੰਨੀ ਜਾਂਦੀ ਉੱਥੇ ਮੇਰੀ ਭਾਵੇਂ ਕਾਇਰਤਾ ਸਮਝ ਲਓ ਜਾਂ ਫਿਰ ਇਹ ਸਮਝ ਲਓ ਬਹਾਨਾ ਕਿ ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਪ੍ਰਤੱਖ ਹਾਜ਼ਰ ਨਾਜ਼ਰ ਤੁਸੀਂ, ਮੈਂ ਇਹ ਮਨ ਮਹਿਸੂਸ ਕਰਦਾ ਵੀ ਬੜੇ ਚੇਤਨ ਗੁਰਸਿੱਖ ਬੈਠੇ ਹੋ, ਇਸ ਗੱਲ ਨੂੰ ਪਕੜਿਓ ਵੀ ਧਰਮ ਰਸਾਤਲ ਵੱਲ ਕਿਵੇਂ ਜਾਂਦਾ ਹੈ। ਦੁਨੀਆ ਦੇ ਉੱਤੇ ਧਰਮ ਦਾ ਅੱਜ ਵੀ ਇੰਨਾ ਬੋਲਬਾਲਾ ਹੈ, ਧਰਮ ਦੇ ਨਾਂ ਤੇ ਏਡੇ ਏਡੇ ਵੱਡੇ ਇਕੱਠ ਹੋ ਰਹੇ ਆ, ਕਰੋੜਾਂ ਦੇ ਇਕੱਠ, ਲੱਖਾਂ ਬੰਦੇ ਉੱਦਾਂ ਹੀ ਮਾਰੇ ਗਏ ਭੀੜ 'ਚ। ਕੀ ਧਰਮ ਨਾਲ ਸੰਸਾਰ ਵਾਕਈ ਇੱਕ ਸੁੰਦਰ ਫੁਲਵਾੜੀ ਬਣ ਗਿਆ? ਵੇਖਣਾ ਪਏਗਾ ਨਾ। ਤੇ ਆਪਣੇ ਤੋਂ ਸ਼ੁਰੂ ਕਰੀਏ ਕਿ ਮੱਥਾ ਟੇਕਣਾ ਬੜੀ ਪਵਿੱਤਰ ਰਵਾਇਤ ਹੈ, ਚੰਗੀ ਪਰੰਪਰਾ ਹੈ, ਜ਼ਰੂਰ ਟੇਕੋ, ਵਿਰੋਧ ਨਹੀਂ ਹੈ, ਪਰ ਉਹ ਇੱਕ ਕਮਿਟਮੈਂਟ ਹੈ ਆਪਣੇ ਗੁਰੂ ਦੇ ਨਾਲ ਕਿ ਮੈਂ ਆਪਣਾ ਸੀਸ ਭੇਟ ਕਰਕੇ ਸਤਿਗੁਰੂ ਜੀ, ਮੈਂ ਆਪਣੀ ਮੱਤ ਅਰਪਣ ਕਰਕੇ ਤੇਰੇ ਕੋਲੋਂ ਗੁਰਮੱਤ ਮੰਗਣ ਆਇਆ।
ਤੇ ਮੈਂ ਬੇਨਤੀ ਕੀਤੀ ਗੱਲ ਹੋਰ ਸੌਖੀ ਸਮਝ ਆ ਜੇ। ਮੰਨ ਲਓ ਮੈਂ ਗੁਰੂ ਘਰ ਰੋਜ਼ ਆਉਂਦਾ, ਪੰਜ ਦਸ ਵੀਹ ਰੁਪਈਏ ਚਾੜਦਾ ਤੇ ਜਦੋਂ ਜਾਣ ਲੱਗਦਾ ਤੇ ਆਪਣੇ ਪੰਜ ਦਸ ਚੁੱਕ ਕੇ ਲੈ ਜਾਂਦਾ। ਗੱਲ ਸਮਝ ਆਈ ਨਾ? ਵੀ ਜਿਹੜੇ ਆਪਣੇ ਦਸ ਚਾੜੇ, ਪੰਜ ਚਾੜੇ, ਤੇ ਜਦੋਂ ਮੈਂ ਜਾਣ ਲੱਗਿਆ ਤੇ ਆਪਣੇ ਪੰਜ ਜਾਂ ਦਸ ਜੋ ਵੀ ਸੀ ਆਪਣੇ ਚੁੱਕੇ ਤੇ ਲੈ ਗਿਆ। ਤੇ ਤੁਸੀਂ ਕੀ ਕਹੋਗੇ ਭਲਾ? ਦੂਜੇ ਕੁ ਦਿਨ, ਤੀਜੇ ਕੁ ਦਿਨ ਕਹੋਗੇ ਵੀ ਇਹਦੇ ਨਾਲੋਂ ਪਖੰਡ ਨਾ ਹੀ ਕਰ, ਪਹਿਲਾਂ ਚਾੜਦਾ ਫਿਰ ਚੁੱਕ ਕੇ ਲੈ ਜਾਂਦਾ। ਸਤਿਗੁਰੂ ਜੀ ਨੇ ਇਹੀ ਗੱਲ ਸਾਨੂੰ ਕਹੀ। ਮਹਾਰਾਜ ਕਹਿਣ ਲੱਗੇ ਵੀ ਮਾਫ ਕਰਿਓ ਸਾਧ ਸੰਗਤ, ਕਰੜਾ ਬਚਨ। ਉਹ ਕਹਿੰਦੇ ਪਖੰਡ ਕਰਦਾ, ਨਾਲੇ ਸਿਰ ਚਾੜਦਾ ਨਾਲੇ ਚੁੱਕ ਕੇ ਲੈ ਜਾਂਦਾ। ਸਿਰ ਮਤਲਬ ਸੋਚ। ਸਿਰ ਚਾੜਨ ਦਾ ਹੱਡ ਮਾਸ ਦਾ ਭੁੱਖਾ ਨਹੀਂ ਹੈ। ਗੁਰੂ ਅੱਗੇ ਅਸੀਂ ਕੀ ਅਰਪਣ ਕਰ ਰਹੇ ਹਾਂ? ਜਦੋਂ ਕਹਿੰਦੇ ਨਾ ਸੀਸ ਭੇਟ ਦਿਓ, ਤੇ ਸੀਸ ਭੇਟ ਦਾ ਮਤਲਬ ਨਹੀਂ ਕਿ ਹੱਡ ਮਾਸ ਵੱਢ ਕੇ ਤੇ ਉਹਨੂੰ ਮਾਸ ਚਾਹੀਦਾ, ਸਾਡਾ ਹੱਡੀਆਂ ਚਾਹੀਦੀਆਂ। ਨਹੀਂ ਭਾਈ, ਸਤਿਗੁਰੂ ਅੱਗੇ ਸੀਸ ਭੇਟ ਦੇਣ ਦਾ ਅਰਥ ਹੀ ਹੈ ਕਿ ਅਸੀਂ ਆਪਣੀ ਸੋਚ ਤੇਰੇ ਚਰਨਾਂ 'ਚ ਅਰਪਣ ਕਰਕੇ ਹਾਰ ਪਰਿਓ ਸੁਆਮੀ ਕੈ ਦੁਆਰਾ ਦੀਜੈ ਬੁੱਧ ਬਬੇਕਾ, ਸਾਨੂੰ ਵਿਵੇਕ ਬੁੱਧੀ ਦਿਓ ਮਹਾਰਾਜ। ਗੁਰੂ ਸਾਹਿਬ ਜੀ ਕਹਿੰਦੇ ਰੋਜ਼ ਸਿਰ ਚਾੜਦਾ ਹੈ, ਰੋਜ਼ ਚੁੱਕ ਕੇ ਲੈ ਜਾਂਦਾ ਹੈ। ਨਜ਼ਾਰਾ ਤੇ ਉਦਣ ਆਉਣਾ ਸੀ ਜਿੱਦਣ ਸਿਰ ਰੱਖਿਆ ਤੇ ਰੱਖਿਆ ਹੀ ਰਹਿ ਗਿਆ, ਟਿਕ ਗਿਆ। ਆਪਾਂ ਕਹਿੰਦੇ ਨੇ ਮੱਥਾ ਟੇਕਣਾ, ਟਿਕ ਗਿਆ, ਟਿਕਿਆ ਤੇ ਹੈ ਨਹੀਂ, ਇਹ ਤੇ ਭਟਕ ਰਿਹਾ ਅਜੇ ਵੀ, ਜਾਂ ਤੇ ਟਿਕ ਜਾਂਦਾ, ਕਿਉਂਕਿ ਅਸੀਂ ਚੁੱਕ ਕੇ ਨਾਲ ਲੈ ਗਏ ਹਾਂ। ਉਹੀ ਸੋਚ, ਉਹੀ ਬੁੱਧ, ਉਹੀ ਅਕਲ, ਉਹੀ ਚਤੁਰਾਈ, ਉਹੀ ਈਰਖਾ, ਉਹੀ ਘਿਰਣਾ, ਉਹੀ ਲੜਾਈ ਝਗੜਾ, ਉਹੀ ਵੈਰ ਵਿਰੋਧ ਜਿਹੜਾ ਕੱਲ ਸੀ ਇੱਥੇ ਸਿਰ ਰੱਖਣ ਦਾ, ਫਿਰ ਕੀ ਹੋਇਆ? ਡਰਾਮਾ। ਬਾਹਰ ਨਿਕਲ ਕੇ ਫਿਰ ਉਹੀ ਕੁਛ। ਹੋ ਸਕਦਾ ਮੈਂ ਇੱਥੇ ਦੂਜਿਆਂ ਦੇ ਜੋੜੇ ਝਾੜ ਰਿਹਾ ਹੋਵਾਂ, ਹੋ ਸਕਦਾ ਇੱਥੇ ਮੈਂ ਦੂਜਿਆਂ ਦੇ ਜੂਠੇ ਭਾਂਡੇ ਮਾਂਜ ਰਿਹਾ ਹੋਵਾਂ। ਹੁਣ ਇੱਥੇ ਅਰਪਣ ਕਰਕੇ ਕੀ ਸਿੱਖਣਾ ਸੀ ਵੀ ਜੋ ਮੈਂ ਚੰਗੀ ਗੱਲ ਸਿੱਖੀ ਹੈ, ਮੈਂ ਹੁਣ ਬਾਹਰ ਜਾ ਕੇ ਵੀ ਦੂਜਿਆਂ ਨਾਲ ਮਿੱਠਾ ਬੋਲਾਂਗਾ। ਮੈਂ ਘੱਟੋ ਘੱਟ ਪਰਿਵਾਰ ਤੋਂ ਹੀ ਸ਼ੁਰੂ ਕਰ ਲਵਾਂ ਵੀ ਕੋਈ ਗੱਲ ਨਹੀਂ, ਮੈਂ ਤੇਰੇ ਜੋੜੇ ਚੁੱਕ ਕੇ ਰੱਖ ਦਿੰਦਾ, ਮੈਂ ਜੂਠੇ ਭਾਂਡੇ ਚੁੱਕ ਲੈਂਦਾ। ਗੱਲ ਤੇ ਪਰਿਵਾਰ 'ਚ ਵੀ ਨਹੀਂ ਲਾਗੂ ਕੀਤੀ, ਜਿੱਦਾਂ ਤੇ ਉੱਥੇ ਵੀ ਕਰੀ ਜਾਂਦੇ ਪਏ। ਤੇ ਫਿਰ ਤੇ ਉਹੀ ਕੰਮ ਹੋਇਆ ਨਾ ਵੀ ਦਸ ਚਾੜੇ ਤੇ ਫਿਰ ਚੁੱਕ ਕੇ ਲੈ ਗਏ। ਗੁਰੂ ਸਾਹਿਬ ਜੀ ਨੇ ਉਸ ਮੱਥਾ ਟੇਕਣ ਨੂੰ ਨਕਾਰ ਦਿੱਤਾ। ਤੁਸੀਂ ਬਾਣੀ ਪੜ੍ਹਦੇ ਸੁਣਦੇ ਹੋ, ਕਹਿੰਦੇ ਸਿਰ ਝੁਕਾਉਣ ਦਾ ਕੀ ਹੈ? ਨੀਅਤ ਵਿੱਚ ਖੋਟ ਰੱਖ ਕੇ ਬੜਾ ਝੁਕਦਾ ਸ਼ਿਕਾਰੀ ਵੀ, ਨੀਅਤ ਵਿੱਚ ਖੋਟ ਹੈ ਪਰ ਝੁਕਣ ਵਾਲੀ ਹੱਦ ਮੁਕਾ ਦਿੰਦਾ। ਤੂੰ ਤੇ ਇੱਕ ਮਿੰਟ ਵਾਸਤੇ ਝੁਕਿਆ ਨਾ, ਉਹ ਤੇ ਕਈ ਕਈ ਮੀਲ ਝੁਕਿਆ ਹੋਇਆ ਇੱਕ ਇੱਕ ਅੱਧਾ ਅੱਧਾ ਕੋਹ ਘਿਸੜਦਾ ਹੋਇਆ ਚਲਿਆ ਜਾਂਦਾ ਤੇ ਵੇਖਣ ਨੂੰ ਲੱਗਦਾ ਬੜੀ ਡੰਡੌਤ ਕਰ ਰਿਹਾ, ਡੰਡੇ ਵਾਂਗੂ ਸਿੱਧਾ। ਪਰ ਨੀਅਤ ਕੀ ਹੈ ਉਸ ਝੁਕਣ ਦੇ ਪਿੱਛੇ? ਕਿਸੇ ਦੀ ਜਾਨ ਲੈਣੀ ਹੈ, ਇਰਾਦਾ ਬੜਾ ਮਾੜਾ ਹੈ। ਤੇ ਮਹਾਰਾਜ ਨੇ ਨਕਾਰ ਦਿੱਤਾ, ਕਹਿੰਦੇ ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਏ, ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੈ ਕੁਸੁੱਧੈ ਜਾਏ। ਸੀਸ ਨਿਵਾਇਆ ਕਿਆ ਥੀਐ, ਫਿਰ ਕੀ ਹੋਏਗਾ?
ਕਾਰਨ ਕੀ ਹੋਇਆ? ਉਹ ਵਿਦਵਾਨ ਕਹਿੰਦੇ ਵੀ ਧਰਮ ਇਸ ਲਈ ਰਸਾਤਲ 'ਚ ਜਾਂਦਾ ਹੈ ਕਿ ਪਰੰਪਰਾ ਹਾਵੀ ਹੋ ਗਈ, ਸੱਚ ਗਵਾਚ ਗਿਆ। ਸੱਚ ਬੜਾ ਪਵਿੱਤਰ ਸੀ, ਮੱਥਾ ਟੇਕਣਾ, ਪਰਕਰਮਾ ਕਰਨੀਆਂ, ਇੱਕ ਆਹਿਦ ਸੀ ਗੁਰੂ ਨਾਲ, ਇੱਕ ਸੁੱਚੀ ਜਿਹੀ ਪ੍ਰਤੀਗਿਆ, ਕਮਿਟਮੈਂਟ ਸੀ ਕਿ ਮੈਂ ਪੈਸੇ ਵਾਰਦੇ ਨਾ ਆਪਣੇ ਬੱਚਿਆਂ ਤੋਂ, ਤੇ ਪੈਸੇ ਜਤਾਉਂਦੇ, ਨਿਸ਼ਾਵਰ ਕਰ ਦਿੰਦੇ ਹੋ। ਤੇ ਜਦੋਂ ਅਸੀਂ ਮੱਥਾ ਟੇਕ ਕੇ ਪਰਿਕਰਮਾ ਕਰਨੀਆਂ ਸੀ, ਉਹ ਵੀ ਇੱਕ ਕੌਲ ਸੀ ਗੁਰੂ ਨਾਲ ਕਿ ਮੈਂ ਆਪਣਾ ਆਪਾ ਤੇਥੋਂ ਨਿਸ਼ਾਵਰ ਕਰਨ ਦਾ ਕੌਲ ਕਰਦਾ। ਬੜੀ ਚੰਗੀ ਪਰੰਪਰਾ ਸੀ, ਪਰ ਪਰੰਪਰਾ ਦਾ ਸੱਚ ਗਵਾ ਦਿੱਤਾ। ਕਹਿੰਦਾ ਵੀ ਨਹੀਂ, ਤੈਨੂੰ ਅਰਪਣ ਜ਼ਰੂਰ ਕਰਦਾ ਪਰ ਕਬਜ਼ਾ ਮੇਰਾ। ਉਹ ਦਾਨਿਆਂ ਨੇ ਵਿਅੰਗ ਬਣਾਇਆ, ਕਹਿੰਦੇ ਤਨ ਮਨ ਧਨ ਸਭ ਤੇਰਾ ਪਰ ਕਬਜ਼ਾ ਰਹੇਗਾ ਮੇਰਾ। ਮੈਂ ਮੱਥਾ ਵੀ ਰੱਖਦਾ, ਮੈਂ ਪਰਿਕਰਮਾ ਵੀ ਕਰਦਾ, ਪਰ ਕਬਜ਼ਾ ਮੇਰਾ ਹੈ, ਵਰਤਾਂਗਾ ਉਦਾਂ ਜਿੱਦਾਂ ਮੇਰੀ ਮਰਜ਼ੀ। ਇਹਨੂੰ ਕਹਿੰਦੇ ਆ ਪਰੰਪਰਾ ਹਾਵੀ ਹੋ ਗਈ ਤੇ ਜਿਹੜੀ ਹਕੀਕਤ ਸੀ ਉਹਨੂੰ ਸਮਝ ਨਾ ਸਕਿਆ ਸੀ। ਜਿਹਨੂੰ ਭਾਈ ਗੁਰਦਾਸ ਜੀ ਨੇ ਲਿਖਿਆ, ਸੱਚ ਕਿਨਾਰੇ ਰਹਿ ਗਿਆ ਖਹਿ ਮਰਦੇ ਬਾਹਮਣ ਮੌਲਾਣੇ। ਜਦੋਂ ਬਾਹਮਣ ਤੇ ਮੌਲਾਣੇ ਸ਼ਬਦ ਆਇਆ, ਇਹ ਨਹੀਂ ਕਿਹਾ ਵੀ ਦੋ ਫਿਰਕਿਆਂ ਦੀ ਗੱਲ ਕਰ ਰਹੇ, ਮਤਲਬ ਜਿਹੜੇ ਆਗੂ ਸੀ ਨਾ ਜੀ, ਆਗੂ ਜਿਨ੍ਹਾਂ ਨੇ ਲੋਕਾਂ ਨੂੰ ਸੇਧ ਦੇਣੀ ਸੀ, ਜਿਨ੍ਹਾਂ ਕੋਲੋਂ ਆਸ ਸੀ ਵੀ ਇਹਨਾਂ ਨੇ ਜਿਊਣਾ ਸਿਖਾਣਾ, ਉਹਨਾਂ ਦੀ ਜ਼ਿੰਦਗੀ ਵਿੱਚੋਂ ਸੱਚ ਗਵਾਚ ਗਿਆ, ਸਿਰਫ ਪਰੰਪਰਾਵਾਦੀ ਰਹਿ ਗਏ। ਜੇ ਕਿਤੇ ਸੱਚ ਹੁੰਦਾ ਤੇ ਫਿਰ ਬਾਂਸਾਂ ਵਾਂਗੂ ਖਹਿ ਖਹਿ ਕੇ ਅੱਗ ਨਹੀਂ ਸੀ ਲਾਉਣੀ, ਫਿਰ ਤੇ ਪਿਆਰ ਪਿਆਰ ਦੀ ਗਲਵੱਕੜੀ ਪਈ ਹੁੰਦੀ ਨਾ। ਪਰ ਸੱਚ ਕਿਨਾਰੇ ਰਹਿ ਗਿਆ, ਹਕੀਕਤ ਗਵਾਚ ਗਈ, ਸਿਰਫ ਪਰੰਪਰਾ ਦਾ ਨਾਂ ਹੀ ਧਰਮ ਹੋ ਗਿਆ ਤੇ ਪਰੰਪਰਾ ਤੋਂ ਲੜੀ ਜਾ ਰਹੇ। ਜਿੰਨੀ ਜਿੱਦ ਪਿੱਟੀ ਜਾ ਰਹੀ ਹੈ ਨਾ, ਉਹ ਇਸ ਗੱਲ ਦੀ ਪਿੱਟੀ ਜਾ ਰਹੀ ਹੈ ਕਿ ਮੈਂ ਪਰੰਪਰਾਵਾਦੀ ਹਾਂ, ਮੈਂ ਪਹਿਰਾ ਦੇ ਰਿਹਾ ਹਾਂ। ਉਹ ਪਰੰਪਰਾ ਕਿਉਂ ਹੈ, ਉਹ ਰਵਾਇਤ ਕਿਉਂ ਹੈ ਸਾਧ ਸੰਗਤ, ਉਹਨੂੰ ਸਮਝਣ ਦਾ ਯਤਨ ਕਰੀਏ। ਬੜੀਆਂ ਚੰਗੀਆਂ ਰਵਾਇਤਾਂ ਸੀ ਜਦੋਂ ਜਦੋਂ ਕਦੀ ਸਾਡੇ ਪੁਰਖਿਆਂ ਨੇ ਬਣਾਈਆਂ ਹੋਣਗੀਆਂ, ਉਹਨਾਂ ਦੀ ਬੜੀ ਚੰਗੀ ਭਾਵਨਾ ਸੀ, ਉਹਦੇ ਪਿੱਛੇ ਸੱਚ ਬਹੁਤ ਅਨਮੋਲ ਹੋਏਗਾ। ਪਰ ਅਸੀਂ ਉਹ ਸੱਚ ਨੂੰ ਪਾਸੇ ਰੱਖ ਕੇ ਕਈ ਵਾਰੀ ਉਹ ਰਵਾਇਤਾਂ ਨੂੰ ਲੜਾਈ ਦਾ ਸਾਧਨ ਬਣਾ ਲੈਂਦੇ ਹਾਂ, ਲੜਾਈ ਦਾ ਹਥਿਆਰ ਬਣਾ ਲੈਂਦੇ ਹਾਂ ਅਸੀਂ। ਸੋ ਸਾਨੂੰ ਗੁਰੂ ਸਾਹਿਬ ਜੀ ਨੇ ਜੋ ਧਰਮ ਦਾ ਮਾਰਗ ਦਿੱਤਾ ਉਹ ਬੜੇ ਕਮਾਲ ਦਾ ਸਾਧ ਸੰਗਤ। ਉਹ ਕਹਿੰਦੇ ਵੀ ਧਰਮ, ਇੱਕ ਗੱਲ ਨੋਟ ਕਰਿਓ ਤੁਸੀਂ ਗੁਰਮੁਖ ਪਿਆਰੇ ਬੈਠੇ ਸਾਰੇ, ਤੁਸੀਂ ਵੱਖਰੀ ਵੱਖਰੀ ਵਿਚਾਰ ਦੇ ਵੀ ਬੈਠੇ ਹੋ। ਸਿੱਖੀ ਵਿੱਚ ਜਿਹੜਾ ਧਰਮ ਹੈ ਨਾ, ਉਹ ਜਾਤ ਤੋਂ ਨਹੀਂ ਮੰਨਿਆ ਗਿਆ, ਜਨਮ ਤੋਂ ਨਹੀਂ ਮੰਨਿਆ ਗਿਆ। ਦੂਜੇ ਮਤਾਂ 'ਚ ਅਸੀਂ ਧਰਮ ਵੇਖਦੇ ਹਾਂ ਜਨਮ ਤੋਂ, ਵੀ ਜੇ ਫਲਾਣੇ ਦੇ ਘਰ 'ਚ ਜਨਮ ਹੋ ਗਿਆ ਤੇ ਫਿਰ ਉਹ ਨੈਚੁਰਲੀ ਉੱਚੀ ਸ਼੍ਰੇਣੀ ਦਾ ਹੈ, ਵੱਡਾ ਸ੍ਰੇਸ਼ਟ ਹੈ। ਤੇ ਜੇ ਇਸ ਫਿਰਕੇ 'ਚ ਜਨਮ ਹੋ ਗਿਆ, ਇਸ ਬਰਾਦਰੀ 'ਚ ਜਨਮ ਹੋ ਗਿਆ, ਤੇ ਭਾਵੇਂ ਉਹ ਕਿੱਡਾ ਮਹਾਂਪੁਰਖ ਹੋਏ, ਰੱਬ 'ਚ ਅਭੇਦ ਹੋ ਜੇ ਬਾਬਾ ਰਵਿਦਾਸ ਵਾਂਗੂ, ਉਹ ਨੀਚ ਹੀ ਰਹਿਣਾ, ਚਮਾਰ ਹੀ ਰਹਿਣਾ। ਕਿਉਂਕਿ ਉੱਥੇ ਵੰਡੀ ਕਾਹਦੀ ਸੀ? ਜਨਮ ਤੋਂ। ਗੁਰੂ ਸਾਹਿਬ ਜੀ ਕਹਿੰਦੇ ਨਹੀਂ, ਵੰਡੀ ਜਨਮ ਤੋਂ ਨਹੀਂ ਹੈ, ਵੰਡੀ ਕਰਮ ਤੋਂ ਹੈ। ਕੋਈ ਸ੍ਰੇਸ਼ਟ ਤਾਂ ਹੈ, ਕੋਈ ਉੱਚਾ ਤਾਂ ਹੈ ਜੇ ਉਹਦੇ ਕਰਮ ਉੱਚੇ ਨੇ, ਕੋਈ ਨੀਚ ਤਾਂ ਹੈ ਜੇ ਉਹਦੇ ਕਰਮ ਨੀਚ ਹਨ। ਇਸ ਵਾਸਤੇ ਖਾਸ ਕਰਕੇ ਜਦੋਂ ਸਿੱਖੀ ਦੀ ਗੱਲ ਆਉਂਦੀ ਹੈ ਤੇ ਹਾਂ, ਇਹ ਸੁਵਿਧਾ ਜ਼ਰੂਰ ਹੋ ਸਕਦੀ ਹੈ ਕਿ ਜੇ ਪੇਰੈਂਟਸ ਸਿੱਖ ਨੇ, ਘਰਾਣਾ ਸਿੱਖ ਹੈ ਤੇ ਸੰਸਕਾਰ ਸੌਖੇ ਮਿਲ ਜਾਣਗੇ। ਵਾਸਤਵ ਵਿੱਚ ਸਿੱਖੀ ਹਰ ਬੰਦੇ ਨੂੰ ਆਪ ਕਮਾਉਣੀ ਪੈਂਦੀ ਹੈ, ਕੋਈ ਫਰਕ ਨਹੀਂ ਪੈਂਦਾ ਵੀ ਕਿਹੜੀ ਬਰਾਦਰੀ 'ਚ ਜੰਮਿਆ, ਕੋਈ ਫਰਕ ਨਹੀਂ ਪੈਂਦਾ।
ਕਿਉਂਕਿ ਸਿੱਖੀ ਜਨਮ ਤੋਂ ਨਹੀਂ ਸ਼ੁਰੂ ਹੋ ਰਹੀ, ਸਿੱਖੀ ਵਿਚਾਰ ਤੋਂ ਸ਼ੁਰੂ ਹੋ ਰਹੀ ਹੈ। ਸਿੱਖੀ ਸਿੱਖਿਆ, ਬੋਲੋ ਨਾ ਜੀ, ਸਿੱਖੀ ਸਿੱਖਿਆ ਗੁਰ ਵਿਚਾਰ। ਜਿਨ੍ਹਾਂ ਦੇ ਅੰਦਰ ਗੁਰ ਵਿਚਾਰ ਨਹੀਂ ਆਈ, ਗੁਰੂ ਸਾਹਿਬ ਦੇ ਆਪਣੇ ਘਰ 'ਚ ਜਨਮ ਲੈਣ ਵਾਲੇ। ਪ੍ਰਿਥੀ ਚੰਦ ਦਾ ਜਨਮ ਗੁਰੂ ਰਾਮਦਾਸ ਜੀ ਦੇ ਘਰ 'ਚ ਹੋਇਆ। ਧੀਰਮਲ ਗੁਰੂ ਗੁਰੂ ਕੇ ਘਰਾਣੇ ਵਿੱਚੋਂ ਹੈ। ਰਾਮ ਰਾਏ ਗੁਰੂ ਦੇ ਘਰ 'ਚ ਜਨਮਿਆ ਹੈ। ਗੁਰੂ ਦੇ, ਤੁਸੀਂ ਬਰਾਦਰੀ ਦੀ ਗੱਲ ਕਰਦੇ ਹੋ, ਸਤਿਗੁਰੂ ਜੀ ਦੇ ਆਪਣੇ ਘਰ 'ਚ ਜਨਮ ਲੈਣ ਵਾਲੇ ਜਦੋਂ ਵਿਚਾਰਧਾਰਕ ਤੌਰ ਤੇ ਮਤਭੇਦ ਰਹੇ, ਵਖਰੇਵੇਂ ਰਹੇ, ਵਿਚਾਰ ਨੂੰ ਨਹੀਂ ਅਪਣਾਇਆ, ਉਹ ਚਤਰ ਬਣ ਸਕਦੇ ਆ, ਨਿਪੁੰਨ ਆਗੂ ਬਣ ਸਕਦੇ ਆ, ਉਹ ਚੌਧਰੀ ਬਣ ਸਕਦੇ ਆ, ਪਰ ਉਹ ਸਿੱਖ ਨਹੀਂ ਬਣ ਸਕਦੇ। ਤੇ ਇੱਥੇ ਸ਼ੁਰੂਆਤ ਕਿੱਥੋਂ ਹੋਣੀ ਹੈ? ਵਿਚਾਰ ਤੋਂ। ਚਾਰ ਥੰਮੀਆਂ ਗੁਰੂ ਸਾਹਿਬ ਨੇ ਸਾਨੂੰ ਬਖਸ਼ੀਆਂ ਸਾਧ ਸੰਗਤ, ਤੇ ਜਿਹੜੇ ਗੁਣ ਚਾਰ ਦੱਸੇ ਨਾ ਗੁਰੂ ਨਾਨਕ ਸਾਹਿਬ ਜੀ ਨੇ, ਉਹ ਹਰ ਫਿਰਕੇ ਵਾਸਤੇ ਲੋੜੀਂਦੇ ਆ, ਹਰ ਫਿਰਕੇ ਵਾਸਤੇ ਗੁਣ ਨੇ ਨਾ ਜੀ। ਪਹਿਲਾ ਗੁਣ ਹੈ ਦਇਆ, ਦੂਜਾ ਹੈ ਸੰਤੋਖ, ਤੀਜਾ ਹੈ ਕਰੈਕਟਰ ਜਤ, ਤੇ ਚੌਥਾ ਹੈ ਸੱਤ। ਹੁਣ ਜੇ ਮਹਾਰਾਜ ਕਹਿੰਦੇ ਆ ਵੀ ਧਰਮ ਦੀਆਂ ਇਹ ਚਾਰ ਥੰਮੀਆਂ ਨੇ, ਦਇਆ ਕਪਾਹ, ਸੰਤੋਖ ਸੂਤ, ਜਤ ਗੰਢੀ, ਸੱਤ ਵੱਟ, ਤੇ ਕੀ ਇਹ ਸਿਰਫ ਇੱਕ ਬਰਾਦਰੀ ਵਾਸਤੇ ਆ ਵੀ ਤੁਸੀਂ ਇਸ ਬਰਾਦਰੀ 'ਚ ਜੰਮੇ ਹੋ ਤਾਂ ਤੁਹਾਡੇ ਅੰਦਰ ਦਇਆ ਚਾਹੀਦੀ ਹੈ, ਤਾਂ ਤੁਹਾਡੇ ਅੰਦਰ ਸੱਚ ਚਾਹੀਦਾ, ਤਾਂ ਤੁਹਾਡਾ ਕਰੈਕਟਰ ਉੱਚਾ ਚਾਹੀਦਾ, ਤਾਂ ਤੁਸੀਂ ਸੰਤੋਖੀ ਚਾਹੀਦੇ ਹੋ? ਨਹੀਂ ਭਾਈ, ਦਇਆ ਤੇ ਮੁਸਲਮਾਨ 'ਚ ਵੀ ਚਾਹੀਦੀ ਹੈ, ਦਇਆ ਹਿੰਦੂ 'ਚ ਵੀ ਚਾਹੀਦੀ ਹੈ, ਸਾਰਿਆਂ 'ਚ ਚਾਹੀਦੀ ਹੈ। ਬੰਦੇ ਦਾ ਧਰਮ ਹੀ ਇੱਥੋਂ ਸ਼ੁਰੂ ਹੋਣਾ ਜੇ ਦਇਆ ਤੇ ਸੱਚ ਤੇ ਇਹ ਸੀ। ਫਿਰ ਕਰੁਣਾਮਈ ਹਿਰਦੇ ਖਹਿ ਕੇ ਕਿਉਂ ਮਰਨ ਲੱਗੇ? ਕਿਉਂਕਿ ਸੱਚ ਕਿਨਾਰੇ ਰਹਿ ਗਿਆ, ਖਹਿ ਮਰਦੇ ਬਾਹਮਣ ਮੌਲਾਣੀ, ਸੱਚ ਕਿਨਾਰੇ ਰਹਿ ਗਿਆ। ਇਸਲਾਮ ਦੇ ਅੰਦਰ ਇੱਕ ਬੜੀ ਪਿਆਰੀ ਜਿਹੀ ਵਿਥਿਆ ਹੈ, ਚੰਗੀਆਂ ਗੱਲਾਂ ਸਿੱਖਣੀਆਂ ਬਹੁਤ ਲਾਜ਼ਮੀ ਨੇ ਸਾਧ ਸੰਗਤ। ਸ਼੍ਰੀ ਕ੍ਰਿਸ਼ਨ ਜੀ ਦੀ ਗਰੀਬ ਨਵਾਜੀ ਮੈਨੂੰ ਬਹੁਤ ਪਿਆਰੀ ਲੱਗਦੀ ਹੈ, ਜਦੋਂ ਉਹ ਬਿਦਰ ਨੂੰ ਨਵਾਜਦੇ ਆ ਤੇ ਵੱਡੇ ਵੱਡੇ ਰਾਜਿਆਂ ਨੂੰ ਨਕਾਰ ਦਿੰਦੇ ਆ। ਕਿਆ ਮਿੱਤਰਤਾ ਹੈ, ਕਿਆ ਯਾਰੀ ਪਾਲਦੇ ਨੇ ਉਹ, ਕਿੱਡਾ ਵੱਡਾ ਦਿਲ ਹੈ ਉਹਨਾਂ ਦਾ। ਝੁੱਗੀ ਜਾਏ ਵਲਾਇਨ ਸਭਨਾਂ ਦੇ ਜੀਆਂ ਅੰਦਰ ਤੁਖਾ, ਭੀਸ਼ਮ ਦਰੋਣਾ ਕਰਨ ਤਜ ਸਭਾ ਸਿੰਗਾਰ ਵੱਡੇ ਮਨੁੱਖਾ। ਭੀਸ਼ਮ ਪਿਤਾਮਾ ਜੀ, ਆਚਾਰੀਆ ਦਰੋਣਾ ਵਰਗੇ ਸਭਾ ਦੇ ਵੱਡੇ ਵੱਡੇ ਸ਼ਿੰਗਾਰ ਮਨੁੱਖ ਸੀ ਜਿਹੜੇ ਸਾਰਿਆਂ ਨੂੰ ਛੱਡ ਕੇ ਸ਼੍ਰੀ ਕ੍ਰਿਸ਼ਨ ਜੀ ਝੁੱਗੀ 'ਚ ਚਲੇ ਗਏ।